ਪੰਜਾਬ ਦੇ ਵਿੱਚ ਰਾਜਨੀਤੀ ਗਰਮਾਈ ਹੋਈ ਹੈ। ਜਿਵੇਂ ਜਿਵੇਂ 2027 ਨੇੜੇ ਆ ਰਿਹਾ, ਸਾਰੀਆਂ ਪਾਰਟੀਆਂ ਜੋੜ ਤੋੜ ਲਾਉਣ ਦੇ ਵਿੱਚ ਲੱਗੀਆਂ ਹੋਈਆਂ ਕਿ 2027 ਦੇ ਵਿੱਚ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੋਇਆ ਜਾ ਸਕੇ। 2022 ਦੇ ਵਿੱਚ ਕਾਂਗਰਸ ਤੇ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਅਕਾਲੀ ਦਲ ਬੁਰੀ ਤਰੀਕੇ ਦੇ ਨਾਲ ਬੁਖਲਾਇਆ ਹੋਇਆ, ਕਿਉਂਕਿ ਇਹਨਾਂ ਦੋਹਾਂ ਪਾਰਟੀਆਂ ਨੂੰ ਲੱਗਦਾ ਸੀ ਕਿ ਤੀਜੀ ਧਿਰ ਪੰਜਾਬ ਦੇ ਵਿੱਚ ਕਦੇ ਵੀ ਸੱਤਾ ਦੇ ਵਿੱਚ ਨਹੀਂ ਆ ਸਕਦੀ, ਪਰ ਭਗਵੰਤ ਮਾਨ ਦਾ ਜਲਵਾ, ਆਮ ਆਦਮੀ ਪਾਰਟੀ ਨੂੰ ਇੰਨੀ ਮੈਜੋਰਟੀ ਦੇ ਵਿੱਚ ਲੈ ਕੇ ਪੰਜਾਬ ਦੀ ਸੱਤਾ ਤੇ ਕਾਬਜ ਹੋਊਗਾ, ਸ਼ਾਇਦ ਅਕਾਲੀ ਦਲ ਤੇ ਕਾਂਗਰਸ ਨੇ ਸੁਪਨੇ ਦੇ ਵਿੱਚ ਵੀ ਇਹ ਗੱਲ ਨਹੀਂ ਸੋਚੀ ਸੀ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਘਟਨਾ ਕਰਮ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੋਇਆ, ਜਿੱਥੇ ਸਰਦਾਰ ਬਿਕਰਮਜੀਤ ਸਿੰਘ majithia ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲੀ ਆ ਤੇ ਉਸ ਤੋਂ ਬਾਅਦ ਇੱਕ ਪੰਜਾਬ ਦਾ ਬਹੁਤ ਵੱਡਾ ਡੇਰਾ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਉਹਨਾਂ ਦੇ ਪ੍ਰਤੀ ਸ਼ਬਦਾਵਲੀ ਜੋ ਵਰਤੀ ਗਈ, ਉਹਨਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਗਈਆਂ। ਪਹਿਲੀ ਮੁਲਾਕਾਤ ਸਪਟੈਂਬਰ ਦੇ ਵਿੱਚ ਹੋਈ ਤੇ ਹੁਣ ਜਿਹੜੀ ਮੁਲਾਕਾਤ ਹੋਈ ਉਸ ਤੋਂ ਅਚਾਨਕ ਬਾਅਦ ਜ਼ਮਾਨਤ ਮਿਲਣੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਿਆਸੀ ਮਾਹਿਰ ਬੜੇ ਗੌਰ ਦੇ ਨਾਲ ਵਾਚ ਕਰ ਰਹੇ ਆ। ਸਭ ਤੋਂ ਪਹਿਲੀ ਗੱਲ ਇਹ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਵੇਂ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮਜੀਤ ਸਿੰਘ majithia ਤੇ ਲੱਗੇ ਦੋਸ਼ਾਂ ਦੇ ਉੱਤੇ ਸਿਰਫ ਇੱਕ ਗੱਲ ਕਰਕੇ ਹੀ ਸਾਰੀ ਗੱਲ ਕਹਿਤੀ ਕਿ ਬਿਕਰਮਜੀਤ ਸਿੰਘ majithia ਤੇ ਜੋ ਵੀ ਦੋਸ਼ ਲੱਗੇ ਆ ਸਭ ਝੂਠੇ ਆ। ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਰਾਜਨੀਤਿਕ ਆਗੂਆਂ ਨੇ ਕਟਾਸ਼ ਕਰਨੇ ਸ਼ੁਰੂ ਕਰ ਦਿੱਤੇ ਕਿ ਕੀ ਇੱਕ ਧਾਰਮਿਕ ਸ਼ਖਸੀਅਤ ਨੂੰ ਬਿਕਰਮਜੀਤ ਸਿੰਘ majithia, ਜਿਨ੍ਹਾਂ ਦੇ ਉੱਤੇ ਸੰਗੀਨ ਜਿਹੜੇ ਆਰੋਪ ਲੱਗਦੇ ਰਹੇ ਆ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਸ਼ਹਿ ਦੇਣ ਦੇ, ਪੰਜਾਬ ਦੇ ਵਿੱਚ ਡਰੱਗ ਨੂੰ ਲਿਆਉਣ ਦੇ, ਇਹ ਸ਼ਹਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਇਹ ਦੋਸ਼ ਲੱਗਦੇ ਰਹੇ ਆ ਕਿ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਦੋਸ਼ ਲੱਗਣ ਦੇ ਬਾਵਜੂਦ ਵੀ ਕੀ ਇੱਕ ਧਾਰਮਿਕ ਸ਼ਖਸੀਅਤ ਨੂੰ ਇਸ ਤਰੀਕੇ ਦੇ ਬੰਦੇ ਦੇ ਨਾਲ ਸਿੰਪਥੀ ਰੱਖਣਾ ਕੀ ਜਾਇਜ਼ ਗੱਲ ਆ ਜਾਂ ਫਿਰ ਨਜਾਇਜ਼ ਆ। ਉਸ ਤੋਂ ਬਾਅਦ ਅਟਕਲਾਂ ਦਾ ਬਾਜ਼ਾਰ ਗਰਮ ਹੋ ਗਿਆ ਸੀ ਕਿ ਡੇਰਾ ਬਿਆਸ 2027 ਦੇ ਵਿੱਚ ਜਿਸ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਇੱਕ ਪਾਸੜ ਹੋ ਕੇ ਕਿਸੇ ਪਾਰਟੀ ਦੀ ਹਮਾਇਤ ਕਰਦਾ, ਉਸੇ ਤਰੀਕੇ ਦੇ ਨਾਲ ਡੇਰਾ ਬਿਆਸ ਜਿਹਦੇ ਪੰਜਾਬ ਦੇ ਵਿੱਚ ਲੱਖਾਂ ਹੀ ਫਾਲੋਅਰ ਆ, ਕਿ ਉਹ ਕਿਹੜੀ ਪਾਰਟੀ ਦੇ ਨਾਲ ਜਿਹੜਾ ਆਪਣੇ ਸੇਵਾਦਾਰਾਂ ਜਾਂ ਆਪਣੇ ਫੋਲੋਅਰ ਨੂੰ ਜੋੜ ਕੇ ਕਿਹੜੀ ਪਾਰਟੀ ਦੀ ਸਹਾਇਤਾ ਕਰੂਗਾ ਜਾਂ ਫਿਰ ਕਿਹੜੀ ਪਾਰਟੀ ਨੂੰ ਵੋਟਾਂ ਪਾਉਣ ਲਈ ਆਖੂਗਾ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲੋਕਾਂ ਦੀ ਨਿਗਾਹ ਲੱਗੀ ਹੋਈ ਸੀ ਕਿ ਜਿਸ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਨੇ 2007 ਦੀ ਗੱਲ ਕੀਤੀ ਜਾਵੇ, ਉਦੋਂ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ ਤੇ ਪਿਛਲੇ ਲੰਮੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਭਾਜਪਾ ਨੂੰ ਸਮਰਥਨ ਕਰਦੀ ਰਹੀ ਹੈ ਡੇਰਾ ਸੱਚਾ ਸੌਦਾ, ਕਿ ਹੁਣ ਉਸੇ ਦੀ ਲੀਹ ਦੇ ਉੱਤੇ ਡੇਰਾ ਬਿਆਸ ਵੀ ਆਪਣੇ ਜਿਹੜਾ ਰਾਜਨੀਤਿਕ ਵਿੰਗ ਬਣਾ ਕੇ ਆਪਣੇ ਫੋਲੋਅਰਾਂ ਨੂੰ ਕਿਸੇ ਇੱਕ ਪਾਰਟਿਕੂਲਰ ਪਾਰਟੀ ਨੂੰ ਵੋਟ ਪਾਉਣ ਲਈ ਆਖੂਗਾ, ਕਿਉਂਕਿ ਲੰਘੀਆਂ ਜਿਹੜੀਆਂ ਚੋਣਾਂ ਪਿਛਲੇ ਲੰਮੇ ਸਮੇਂ ਤੋਂ ਡੇਰਾ ਬਿਆਸ ਉਹ ਆਪਣੇ ਆਪ ਨੂੰ ਕਿਸੇ ਵੀ ਰਾਜਨੀਤਿਕ ਧਿਰ ਦੇ ਨਾਲ ਜੋੜਦਾ ਨਹੀਂ ਤੇ ਨਾ ਹੀ ਕਿਸੇ ਰਾਜਨੀਤਿਕ ਧਿਰ ਨੂੰ ਵੋਟ ਪਾਉਣ ਦੇ ਲਈ ਉਹਨਾਂ ਦੇ ਮੁਖੀ ਵੱਲੋਂ ਕਦੇ ਕੋਈ ਗੱਲ ਆਖੀ ਗਈ ਆ। ਪਰ ਦੱਬੀ ਜ਼ਬਾਨ ਦੇ ਵਿੱਚ ਸਿਆਸੀ ਮਾਹਿਰ ਇਹ ਗੱਲ ਨੂੰ ਜ਼ਰੂਰ ਵਾਚ ਕਰ ਰਹੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਸੈਂਟਰ ਦੇ ਵਿੱਚ ਸੱਤਾ ਦੇ ਵਿੱਚ ਭਾਜਪਾ ਦੇ ਨਾਲ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀਆਂ ਜ਼ਰੂਰ ਨਜ਼ਦੀਕੀਆਂ ਤੇ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਨੂੰ ਵੀ ਨਾਲ ਲਾ ਕੇ ਜੋੜਿਆ ਜਾਂਦਾ ਕਿ ਜਦੋਂ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸਤੰਬਰ ਦੇ ਵਿੱਚ ਮੁਲਾਕਾਤ ਕੀਤੀ ਸੀ, ਉਸ ਤੋਂ ਬਾਅਦ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਪੰਜਾਬ ਸਰਕਾਰ ਨੇ ਆਪਣੀ ਜਿਹੜੀ ਸਖਤੀ ਆ ਉਹ ਘਟਾ ਦਿੱਤੀ ਸੀ ਬਿਕਰਮਜੀਤ majithia ਤੇ। ਇਹਨਾਂ ਅਟਕਲਾਂ ਦਾ ਬਾਜ਼ਾਰ ਗਰਮ ਆ। ਡੇਰਾ ਬਿਆਸ ਦੇ ਮੁਖੀ ਦੇ ਉੱਤੇ ਜਿਵੇਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਟਾਕਸ਼ ਕੀਤਾ ਸੀ ਕਿ ਜਦੋਂ ਜਿਹੜੇ ਮੁਲਾਕਾਤੀ ਹੀ ਰੱਬ ਬਣ ਜਾਣ ਤੇ ਫਿਰ ਅਦਾਲਤਾਂ ਦਾ ਰੱਬ ਰਾਖਾ, ਉਹਨਾਂ ਨੇ ਟੇਢੇ ਢੰਗ ਦੇ ਨਾਲ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਜਿਹੜਾ ਕਟਾਕਸ਼ ਕੀਤਾ ਸੀ, ਪਰ ਉਸ ਤੋਂ ਬਾਅਦ ਨਾ ਤਾਂ ਡੇਰੇ ਬਿਆਸ ਨੇ ਕੋਈ ਆਫੀਸ਼ੀਅਲੀ ਬਿਆਨ ਦਿੱਤਾ ਤੇ ਨਾ ਹੀ ਬਾਬਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਦਾ ਕੋਈ ਬਿਆਨ ਆਇਆ ਤੇ ਨਾ ਹੀ ਕਿਸੇ ਹੋਰ ਰਾਜਨੀਤਿਕ ਧਿਰ ਦੇ, ਚਾਹੇ ਸੱਤਾ ਧਿਰ ਦਾ ਹੋਵੇ, ਕਿਸੇ ਨੇ ਵੀ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਕਟਾਕਸ਼ ਕੀਤਾ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ ਤੇ ਹੋਰ ਵੀ ਆਗੂਆਂ ਨੇ ਭਗਵੰਤ ਮਾਨ ਨੂੰ ਆੜੇ ਹੱਥੀਂ ਲਿਆ ਕਿ ਤੂੰ ਧਾਰਮਿਕ ਸ਼ਖਸੀਅਤ ਦੇ ਖਿਲਾਫ ਬੋਲ ਕੇ ਉਹਨਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਆਸਥਾ ਨੂੰ, ਲੱਖਾਂ ਫੋਲੋਅਰ ਦੀ ਆਸਥਾ ਨੂੰ ਠੇਸ ਪਹੁੰਚਾਈ ਆ। ਹਰ ਇੱਕ ਪਾਰਟੀ ਇਸ ਬਿਆਨ ਦੇ ਉੱਤੇ ਰਾਜਨੀਤਿਕ ਰੋਟੀਆਂ ਸੇਕਣ ਲੱਗੀ।